ਸਭ ਤੋਂ ਪਹਿਲਾ ਆਫਰ ਇਹਦਾ ਇਹ ਹੈ, 1000 ਰੁਪਏ ਦੇ 5, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਸਕਰੀਨਸ਼ਾਟ ਲੈ ਕੇ, ਉਹ 1000 ਦੇ 6। 1000 ਰੁਪਏ 10 ਪੀਸ ਲੈ ਜਾਓ ਹੁੱਡੀਆਂ ਦੇ। ਆ ਪਿਆ ਢੇਰ ਪੂਰਾ, ਬੋਰਿਆਂ ਦੇ ਬੋਰੇ ਪੈਣ ਵਾਲਾ ਤਾਂ ਇੱਕ ਬੋਰਾ ਖੋਲਿਆ। 1000 ਦੇ 10, ਜਿਹੜਾ ਮਰਜ਼ੀ ਪੀਸ ਲੈ ਜਾਓ।
ਦੇਖ ਲਓ, ਲੇਡੀਜ਼ ਵਾਲੀਆਂ ਆਈਟਮਾਂ ਨੇ, ਮਹਿੰਗੀਆਂ ਹੁੰਦੀਆਂ ਨੇ ਇਹ।
ਮੈਂ ਕਿਹਾ ਬਾਈ, 1000 ਦੇ 5 ਪੀਸ। ਆਪਣੇ ਕਸਟਮਰ ਨੇ ਪ੍ਰੀਮੀਅਮ ਆਈਟਮ ਦੀ ਡਿਮਾਂਡ ਕਰੀ ਸੀ ਭਰਾ ਤੋਂ, ਤਾਂ ਭਰਾ ਤੁਹਾਡਾ ਸਪੈਸ਼ਲ ਪ੍ਰੀਮੀਅਮ ਫੈਕਟਰੀਆਂ ਲੱਭ ਲੱਭ ਕੇ ਪ੍ਰੀਮੀਅਮ ਮਾਲ ਲੈ ਕੇ ਆਇਆ।
ਅੱਛਾ, ਠੀਕ। ਮੱਠੀ ਮੱਠੀ ਜਿਹੀ ਠੰਡ ਪੈਣ ਲੱਗ ਗਈ ਤੇ ਸਾਨੂੰ ਸਾਡੇ ਵੀਰਾਂ ਭੈਣਾਂ ਦੇ ਬਹੁਤ ਦੇ ਮੈਸੇਜ ਆ ਰਹੇ ਸੀ, ਕਹਿੰਦੇ ਵੀ ਸਰਦੀਆਂ ਦੇ ਕੱਪੜੇ ਲੈਣੇ ਨੇ ਪ੍ਰੀ ਵਿੰਟਰ ਵਾਲੇ, ਉਹ ਕਿੱਥੋਂ ਲਈਏ ਜਿਹੜੇ ਸਸਤੇ ਵੀ ਹੋਣ ਤੇ ਵਧੀਆ ਵੀ ਹੋਣ। ਆਪਾਂ ਤੁਹਾਨੂੰ ਦੇਖੋ ਜੀ ਪੰਜਾਬ ਕਲੈਕਸ਼ਨ ਵਾਲਿਆਂ ਦੇ ਆ ਗਏ, ਲੈ ਕੇ ਆ ਗਏ ਆ। ਇਹਨਾਂ ਦੇ ਸਰਦੀਆਂ ਦਾ ਮਾਲ, ਪ੍ਰੀ ਵਿੰਟਰ ਦਾ ਮਾਲ ਆ ਚੁੱਕਿਆ। ਫਿਰ ਹਮਾਦ ਤੋਂ ਜਾਣਦੇ ਆ ਵੀ ਕਿਹੜੇ ਵੱਡੇ ਵੱਡੇ ਅੱਜ ਧਮਾਕੇ ਦੇਣੇ ਨੇ। ਹੋਰ ਵੀਰੇ ਕੀ ਹਾਲ ਨੇ?
ਹੋਰ ਬਾਈ, ਕੀ ਹਾਲ ਚਾਲ ਹੈ? ਠੀਕ ਹੋ?
ਬਹੁਤ ਵਧੀਆ।
ਧਮਾਕੇ ਬਾਈ, ਸਭ ਤੋਂ ਪਹਿਲਾਂ ਭਰਾਵਾਂ ਦਾ ਬਹੁਤ ਧੰਨਵਾਦ। ਗਰਮੀ ਵੀਡੀਓ ਨੂੰ ਜਿਵੇਂ ਤੁਹਾਨੂੰ ਪਿਆਰ ਦਿੱਤਾ ਹੈ, ਸ਼ੇਅਰ ਕੀਤੀਆਂ ਨੇ, ਉਵੇਂ ਹੀ ਆਪਣੀਆਂ ਵਿੰਟਰ ਵਾਲੀਆਂ ਵੀਡੀਓ ਵੀ ਸ਼ੇਅਰ ਕਰਨੇ, ਇੱਕ ਤੋਂ ਇੱਕ ਧਮਾਕਾ ਦੇਣਾ। ਇਸ ਵਾਰ ਕਿਸੇ ਨੂੰ ਲੁੱਟ ਖੋਹ ਨਹੀਂ ਕਰਨ ਦੇਣੀ।
ਲੁੱਟ ਖੋਹ ਨਹੀਂ ਕਰਨ ਦੇਣੀ, ਰੇਟ ਉਹ ਦੇਣੇ ਨੇ ਜਿਹੜੇ ਨਹੀਂ ਮਿਲਦੇ।
ਹਾਂ, ਸਭ ਤੋਂ ਪਹਿਲਾਂ ਬਾਈ ਵਿੰਟਰ ਵਾਲੀ ਲੋਅਰ ਤੇ ਆਇਓ, ਪੂਰੇ ਹੈਵੀ ਪੀਸ ਬਣੇ ਹੋਏ ਨੇ ਡਬਲ ਟ੍ਰਿਪਲ ਚ।
ਠੀਕ ਹੈ,
ਇਹ 'ਚ ਸਾਈਜ਼ ਸਾਰੇ ਮਿਲ ਜਾਣਗੇ, ਟ੍ਰਿਪਲ ਐਕਸਲ, 4XL ਤੱਕ, ਮੀਡੀਅਮ ਸਾਈਜ਼ ਤੋਂ 2 3XL ਤੱਕ ਦੇ ਦੇਣੇ ਨੇ। ਕੁਆਲਿਟੀ ਚੈੱਕ ਕਰ ਲਓ। ਤੇ ਬਾਈ ਇਹਦਾ ਰੇਟ ਜਿਹੜਾ ਰਹਿਣ ਵਾਲਾ 1000 ਰੁਪਏ ਦੇ 5 ਪੀਸ ਦੇ ਦੇਣੇ ਨੇ ਆਪਾਂ ਨੇ, 1000 ਦੇ 5।
ਇੱਕ ਪੰਜ ਦੇ ਦੇਣੇ ਨੇ। ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ, ਵਿੰਟਰ ਵਾਲੀਆਂ ਜਿੰਨੇ ਮਰਜ਼ੀ ਲੈ ਲਓ, 1000 ਦੇ 5।
ਤੇ ਫਿਰ ਜਿਹੜਾ ਹੁਣ ਵੀਡੀਓ ਸ਼ੇਅਰ ਕਰਕੇ ਆਊ, ਉਹਨੂੰ ਕਿੰਨੇ ਦੇਵੋਗੇ?
ਬਾਈ ਉਹਦੇ ਵਾਸਤੇ 6 ਕਰ ਦਾਂਗੇ, ਹੋਰ ਦੱਸੋ?
ਬੱਲੇ ਬੱਲੇ ਬੱਲੇ, ਵੀਡੀਓ
1000 ਦੇ 6 ਪੀਸ ਜਿਹੜਾ ਸ਼ੇਅਰ ਕਰਕੇ ਆਊ ਮੇਰਾ ਭਰਾ। ਤੇ ਜਨਵਰੀ ਫਰਵਰੀ ਤੱਕ ਆਈਟਮ ਪੈਂਦੀ ਹੈ। ਆਹ ਚੈੱਕ ਕਰ ਲਓ, ਵਿੰਡ ਚੇਟਰ ਆਹ ਲੱਗੇ ਹੋਏ ਨੇ ਸਾਰੇ ਆਰਟੀਕਲ ਵਿੰਡ ਚੇਟਰ ਦੇ।
ਠੀਕ ਹੈ,
ਤੇ ਬਾਈ ਆਪਾਂ ਇਹਦਾ ਰੇਟ ਜਿਹੜਾ ਧਮਾਕਾ ਪਾ ਦੇਣਾ ਹੈ, 1000 ਰੁਪਏ ਦੇ 5 ਦੇ ਦੇਣੇ ਨੇ ਵੀ।
ਇਹ ਵੀ 1000 ਦੇ ਪੰਜ ਦੇ ਦੇਣੇ ਨੇ।
1000 ਦੇ 5 ਲੈ ਜਾਓ, ਕੋਟ, ਵਿੰਡ ਚੇਟਰ ਕੋਟ 1000 ਦੇ 5।
ਬੱਲੇ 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 ਬੱਲੇ, ਕਿਆ
ਬਾਈ ਲੇਡੀਜ਼ ਹੁੱਡੀਆਂ ਨੇ ਚ ਮੈਨਸ ਹੁੱਡੀਆਂ, ਜਿਹੜਾ ਮਰਜ਼ੀ ਹੁੱਡੀ ਦਾ ਪੀਸ ਲਾ ਲਓ। ਇਹ ਆਪਾਂ ਨੇ ਬਾਈ 1000 ਰੁਪਏ ਦੇ 5 ਦੇ ਦੇਣੇ ਨੇ,
ਮਤਲਬ ਅੱਜ ਤਾਂ ਪੱਕਾ ਹੀ ਰੱਖਿਆ ਹੋਇਆ ਵੀ 1000 ਦੇ ਪੰਜ ਚੀਜ਼ਾਂ ਦੇਣੀਆਂ ਨੇ,
1000 ਦੇ 5। ਜਿਹੜਾ ਵੀਡੀਓ ਸ਼ੇਅਰ ਕਰੂ 1000 ਦੇ 6।
ਉਹ 1000 ਦੀਆਂ 6 ਦੇ ਦੇਣੀ।
ਉਸ ਤੋਂ ਬਾਅਦ ਬਾਈ ਥੋੜੀ ਹੈਵੀ ਲੋਅਰ ਆ ਜਾਂਦੀ ਆ, ਦੇਖੋ ਜਿਵੇਂ ਕਿ ਇਹਦੇ ਅੰਦਰ ਵੂਲ ਲੱਗੀ ਆ, ਦੇਖੋ ਪਿਓਰ ਵੂਲ ਲੱਗੇ ਹੋਏ ਨੇ।
ਠੀਕ ਹੈ,
ਆ ਸਾਰੇ ਆਰਟੀਕਲ ਨੇ, ਚੈੱਕ ਕਰ ਸਕਦੇ ਹੋ ਤੁਸੀਂ।
ਇਹ 'ਚ ਫਿਰ ਸਾਈਜ਼ ਸੂਜ ਮਿਲ ਜਾਂਦੇ ਨੇ।
ਸਾਰੇ ਸਾਈਜ਼ ਦੇ ਦਾਂਗੇ ਬਾਈ 3XL 4XL ਤੱਕ। ਆਹ ਦੇਖੋ, ਤੁਹਾਨੂੰ ਦਿਖਾਵਾਂ ਆਰਟੀਕਲ। ਸਾਰੀਆਂ ਫੈਂਸੀ ਲੋਅਰਾਂ ਨੇ ਬਾਈ, ਇਹ ਕੋਈ ਨਾਰਮਲ ਲੋਅਰਾਂ ਨਹੀਂ ਹੈਗੀਆਂ ਦੇਸੀ ਜੀਆਂ, ਸਾਰੀਆਂ ਫੈਂਸੀ ਲੋਅਰਾਂ, ਅੰਦਰ ਸਭ ਦੇ ਵੂਲ ਲੱਗਿਆ ਹੋਇਆ।
ਲੈ ਆਰਟੀਕਲ ਚੈੱਕ ਕਰ ਲਓ। ਬੱਲੇ ਬੱਲੇ ਬੱਲੇ, ਠੀਕ ਹੈ,
ਇਹ ਬਾਈ 300 ਰੁਪਏ ਰੇਂਜ ਦੇ ਦੇਣੀ ਹੈ ਸਿਰਫ ਵੂਲ ਵਾਲੀ ਲੋਅਰ, 300 ਰੁਪਏ ਦੀ ਲੈ ਜਾਓ।
300 ਰੁਪਏ ਦੀ ਰੇਂਜ, ਕਿਆ ਬਾਤ ਹੈ।
1000 ਰੁਪਏ 10 ਪੀਸ ਲੈ ਜਾਓ ਹੁੱਡੀਆਂ ਦੇ। ਆ ਪਿਆ ਢੇਰ ਪੂਰਾ, ਬੋਰਿਆਂ ਦੇ ਬੋਰੇ ਪੈਣ ਵਾਲਾ ਤਾਂ ਇੱਕ ਬੋਰਾ ਖੋਲਿਆ। 1000 ਦੇ 10 ਪੀਸ, ਚੈੱਕ ਕਰੋ ਕੁਆਲਿਟੀ।
ਦਿਖਾ ਦੀ ਵੀਰੇ, ਕਿਆ ਬਾਤ ਹੈ, ਕੁਆਲਿਟੀ ਬੜੀ ਘੈਂਟ ਹੈ।
ਬਾਈ ਇਹ ਕੋਈ ਲੋਕਲ ਸਵੈਟਰ ਨਹੀਂ ਹੈਗੇ, ਇਹ ਬ੍ਰਾਂਡ ਦੇ ਹੋਣਗੇ। ਦੇਖੋ ਬੜੇ ਬੜੇ ਬ੍ਰਾਂਡਾਂ ਦੇ ਮਾਲ ਨੇ ਸਾਰੇ ਇਹ, ਕੋਈ ਲੋਕਲ ਨਹੀਂ, ਜਿਹੜਾ ਮਰਜ਼ੀ ਨੀਚੋਂ ਉੱਪਰੋਂ ਜਿੱਥੋਂ ਮਰਜ਼ੀ ਚੱਕ ਕੇ ਦੇਖ ਲਓ।
ਠੀਕ ਹੈ, ਹਾਂ
ਤੇ ਬਾਈ ਇਹ 'ਚ ਵੀ ਆਫਰ ਲਾਤੀ ਆਪਾਂ ਨੇ, ਇਹ ਆਪਣੇ 1000 ਰੁਪਏ ਦੇ 5 ਕਰਤੇ, 250 ਰੁਪਏ ਦਾ ਇੱਕ, 1000 ਦੇ 5 ਲੈ ਜਾਓ।
ਠੀਕ ਹੈ, ਇਹ ਵੀ 1000 ਦੇ ਪੰਜ ਕਰਤੇ। ਬੱਲੇ ਬੱਲੇ ਬੱਲੇ,
ਆਹ ਦੇਖੋ ਬਾਈ, ਇੱਕ ਤੋਂ ਇੱਕ ਆਰਟੀਕਲ ਨੇ ਚ, ਜਿਹੜਾ ਮਰਜ਼ੀ ਪੀਸ ਚੱਕ ਕੇ ਦੇਖ ਲਓ। ਆਹ ਲਓ, ਇਹ ਹਾਫ ਜਿੱਪਰ ਆ ਗਿਆ, 1000 ਰੁਪਏ ਦੇ 5 ਲੈ ਜਾਓ, ਸਿੰਗਲ ਵੀ 250।
ਓਕੇ। ਮਤਲਬ ਇਹ ਆਪਾਂ ਜਿਵੇਂ ਪ੍ਰੀ ਵਿੰਟਰ ਵੀ ਪਾ ਸਕਦੇ ਆ, ਉਦੋਂ ਬਾਅਦ ਵੀ ਪਾ ਸਕਦੇ ਆ ਨਾ, ਸਰਦੀਆਂ ਦੇ ਵਿੱਚ ਵੀ ਪਾ ਸਕਦੇ ਆ।
ਮੈਂ ਕਿਹਾ ਬਾਈ ਇਹਦਾ ਤਬਾਹੀ ਚੀਜ਼ਾਂ ਨੇ, ਬੱਚਿਆਂ ਦਾ ਫੁੱਲ ਧਿਆਨ ਰੱਖਦੇ ਆਪਾਂ, ਤੁਹਾਨੂੰ ਪਤਾ ਇਹ ਚੀਜ਼ ਦਾ।
ਤਬਾਹੀ ਚੀਜ਼ਾਂ ਨੇ, ਬਿਲਕੁਲ ਤਬਾਹੀ ਚੀਜ਼ਾਂ ਨੇ। ਹਾਂ ਹਾਂ,
ਪਿਛਲੀ ਵਾਰ ਵੀ ਆਪਾਂ ਨੇ ਫੁੱਲ ਤੋਂ ਫੁੱਲ ਆਫਰਾਂ ਲਾਈਆਂ ਨੇ।
ਆਫਰਾਂ ਲਾਈਆਂ ਨੇ।
ਆ ਪਹਿਲਾਂ ਕੁਆਲਿਟੀ ਚੈੱਕ ਕਰੋ ਤੁਸੀਂ, ਕਿਡਸ ਦੀਆਂ।
ਮਤਲਬ ਇਹ ਜ਼ੀਰੋ ਸਾਈਜ਼ ਨੇ ਜਿਹੜੇ ਮਾਰਕੀਟ 'ਚ ਮਿਲਦੇ ਵੀ ਨਹੀਂ ਹੈਗੇ ਆਪਾਂ ਨੂੰ।
ਵੀਡੀਓ ਲਾਸਟ ਤੱਕ ਜਿਹੜਾ ਦੇਖੂਗਾ, ਉਹਨਾਂ ਦਾ ਇੱਕ ਤੋਂ ਇੱਕ ਆਫਰਾਂ ਦਿਖ ਜਾਣਗੀਆਂ ਸਾਰੀਆਂ।
ਮਤਲਬ ਹੋਰ ਵੀ ਆਫਰਾਂ ਦੇਵਾਂਗੇ, ਵੀਡੀਓ ਲਾਸਟ ਤੱਕ ਦੇਖ ਲਿਓ, ਸ਼ੇਅਰ ਕਰ ਦਿਓ।
ਕੁਆਲਿਟੀ ਚੈੱਕ, 0 ਸਾਈਜ਼ ਤੋਂ ਲੈ ਕੇ ਬਾਈ 10-12 ਸਾਲ ਦੇ ਬੱਚੇ ਤੱਕ ਨੇ। ਇਹ ਵੀ ਲੋਕਲ ਨਹੀਂ ਹੈ ਕੋਈ, ਸਾਰੇ ਬ੍ਰਾਂਡ ਦੇ ਹੋਣਗੇ ਵੀਰੇ।
ਸਾਰੇ ਬ੍ਰਾਂਡ ਦੀਆਂ ਚੀਜ਼ਾਂ ਨੇ।
ਜਿਹੜਾ ਮਰਜ਼ੀ ਨੀਚੋਂ ਉੱਪਰੋਂ ਜਿਹੜਾ ਮਰਜ਼ੀ ਪੀਸ ਚੱਕ ਕੇ ਦੇਖ ਲਓ।
ਲਓ ਜੀ, ਚੈੱਕ ਕਰੀ ਚੱਲੋ, ਪੀਸ ਚੈੱਕ ਕਰੀ ਚੱਲੋ, ਬੜੇ ਘੈਂਟ ਘੈਂਟ ਪੀਸ ਨੇ ਸਾਰੇ।
ਬੱਚਿਆਂ ਵਾਲੀ ਬਾਈ ਸਭ ਤੋਂ ਧਮਾਕਾ ਆਫਰ ਤੁਹਾਨੂੰ ਦੱਸ ਦੇਣੀ ਹੈ ਹੁਣ ਆਪਾਂ ਨੇ।
ਆ ਲਓ ਜੀ, ਠੀਕ ਹੈ,
500 ਰੁਪਏ ਤਿੰਨ ਪੀਸ ਲੈ ਜਾਓ, 500 ਰੁਪਏ ਦੇ ਸਿਰਫ ਤਿੰਨ ਪੀਸ, ਜਿਹੜਾ ਮਰਜ਼ੀ ਸਾਈਜ਼ ਲੈ ਲਓ, 0 ਸਾਈਜ਼ ਤੋਂ ਲੈ ਕੇ 12 ਸਾਲ ਦੇ ਬੱਚੇ ਤੱਕ 500 ਦੇ ਤਿੰਨ।
500 ਦੇ ਤਿੰਨ ਪੀਸ ਲੈ ਲਓ। ਮਤਲਬ ਐਡੇ ਘੱਟ ਰੇਟ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੇ।
ਰੁਪਏ ਚੀਜ਼ ਹੈ, 100 100 ਚ ਦੇ ਦੇਣੀ ਆਪਾਂ ਨੇ ਇਸ ਵਾਰ।
100 100 ਚ ਦੇ ਦੇਣੀ ਹੈ, ਕੀ ਬਾਤ ਹੈ।
ਉਸ ਤੋਂ ਬਾਅਦ ਬਾਈ ਆਪਣੀਆਂ ਭੈਣਾਂ ਦਾ ਪ੍ਰੀ ਵਿੰਟਰ ਦਾ ਸਟਾਕ ਆ ਚੁੱਕਿਆ ਹੈ।
ਠੀਕ ਹੈ, ਬੱਲੇ ਬੱਲੇ ਬੱਲੇ, ਦੇਖੋ ਜੀ, ਦੇਖੋ।
ਲੇਡੀਜ਼ ਕਾਰਡੀਗਨ, ਕੋਟੀ, ਇਹ ਚ ਬਹੁਤ ਆਈਟਮ ਆ ਨਾ। ਦੇਖੋ, ਆ ਸ਼ਰੱਗ ਆ ਗਏ। ਆਹ ਦੇਖੋ, ਇੱਕ ਤੋਂ ਇੱਕ ਫੈਂਸੀ ਆਈਟਮਾਂ ਨੇ ਬਾਈ, ਨੀਚੇ ਉੱਪਰੋਂ ਜਿਹੜਾ ਮਰਜ਼ੀ ਪੀਸ ਚੱਕ ਕੇ ਦੇਖੋ, ਫੈਂਸੀ ਆਈਟਮ ਬਾਈ, ਇੱਕ ਤੋਂ ਇੱਕ।
ਠੀਕ ਹੈ, ਵਧੀਆ ਆਈਟਮਾਂ ਨੇ, ਘੈਂਟ ਆਈਟਮਾਂ ਨੇ।
ਆ ਕੋਟ ਆ ਗਿਆ, ਦੇਖੋ, ਜਿਵੇਂ ਪਿਓਰ ਵੂਲ ਦਾ ਕੋਟ ਹੈ ਇਹ।
ਆਹ ਦੇਖੋ ਜੀ, ਕਾਰਡੀਗਨ ਆ ਗਏ।
ਆਹ ਕਾਰਡੀਗਨ ਆ ਗਏ ਦੇਖੋ।
ਇਹ ਬਾਜ਼ਾਰ ਦੇ ਵਿੱਚ ਮੈਨੂੰ ਐ ਲੱਗਦਾ ਵੀ 16-1700 ਦੀ ਆਈਟਮ ਮਿਲਦੀ ਹੈ।
ਆਪਾਂ ਬਾਈ 1000 ਦੇ ਪੰਜ ਕਰਤੇ ਵੀ, ਚਲੋ।
ਇਹ ਵੀ 1000 ਦੇ ਪੰਜ ਕਰਦੇ।
1000 ਦੇ ਪੰਜ, ਜਿਹੜਾ ਮਰਜ਼ੀ ਪੀਸ ਲੈ ਜਾਓ।
ਦੇਖ ਲਓ, ਲੇਡੀਜ਼ ਵਾਲੀਆਂ ਆਈਟਮਾਂ ਨੇ, ਮਹਿੰਗੀਆਂ ਹੁੰਦੀਆਂ ਨੇ ਇਹ।
ਮੈਂ ਕਿਹਾ ਬਾਈ 1000 ਦੇ ਪੰਜ ਪੀਸ, ਜਿਹੜਾ ਮਰਜ਼ੀ ਸਾਡੀਆਂ ਭੈਣਾਂ ਆ ਕੇ ਲੈ ਕੇ ਜਾਵੇ 1000 ਦੇ ਪੰਜ।
ਮੈਂ ਕਿਹਾ ਵੀ ਕਿਤੇ।
ਇੱਕ ਬ੍ਰਾਂਡਡ ਦੇ ਲੋਡ ਚੱਕਣੇ ਤੁਹਾਡੇ ਭਰਾ ਨੇ ਕਰਤੇ ਸ਼ੁਰੂ ਹੁਣ। ਹੁਣ ਲੁੱਟ ਖੋਹ ਹੋ ਜੂ ਖਤਮ। ਸਭ ਤੋਂ ਪਹਿਲਾਂ ਕਿਡਸ ਦੀ ਬ੍ਰਾਂਡ ਦੇ ਤੁਹਾਨੂੰ ਸਵੈਟਰ ਨਾ ਆਨਲਾਈਨ ਲੱਗੇ ਹੋਏ ਨੇ ਸਾਰੇ।
ਠੀਕ ਹੈ,
ਬੰਦਾ ਹਰ ਅਫੀਸ਼ੀਅਲ ਸਾਈਟ ਤੇ ਚੈੱਕ ਕਰ ਸਕਦਾ, ਮਿੰਤਰਾ ਤੇ ਕਰ ਲਓ, ਜਿੱਤੇ ਮਰਜ਼ੀ ਕਰ ਲਓ। ਆ ਪਹਿਲਾਂ ਨਿਗਾਹ ਮਰਵਾ ਦਿਓ ਵੀਰੇ, 0 ਸਾਈਜ਼ ਤੋਂ ਲੈ ਕੇ 12-15 ਸਾਲ ਤੱਕ ਪਏ ਨੇ।
ਠੀਕ ਹੈ,
ਬ੍ਰਾਂਡ ਸਾਰੇ ਜਾਣਦੇ ਹੀ ਨੇ ਮੇਰੇ ਭਰਾ, ਇਹ ਬ੍ਰਾਂਡ ਨੂੰ ਤਾਂ ਸਾਰੇ ਹੀ ਜਾਣਦੇ ਨੇ।
ਠੀਕ ਹੈ।
ਬ੍ਰਾਂਡ ਚੈੱਕ ਕਰੋ।
ਇਹਦੇ ਵਿੱਚ ਵੀ ਗਰਲਜ਼ ਵਾਲੀਆਂ ਆਈਟਮਾਂ, ਬॉयਜ਼ ਵਾਲੀਆਂ ਆਈਟਮਾਂ।
ਗਰਲਜ਼ ਵਾਲੀਆਂ, ਬॉयਜ਼ ਵਾਲੀਆਂ ਬਾਈ, ਵਿਦ MRP tag ਵੀ ਨੇ, ਸਾਰਾ ਕੁਝ ਹੈ ਇਹ ਚ।
ਠੀਕ ਹੈ, ਠੀਕ ਹੈ।
ਚੈੱਕ ਕਰ ਲਓ ਤੁਸੀਂ, ਆ ਸਾਰੀ ਮਰਵਾ ਦਿਓ ਨਿਗਾਹ।
ਮਤਲਬ ਇਹ ਸਾਰੀਆਂ ਚੀਜ਼ਾਂ ਇਹ ਵੀ ਪ੍ਰੀ ਵਿੰਟਰ ਚ ਆ ਗਈਆਂ, ਵਿੰਟਰ ਚ ਪਾਉਣ ਵਾਲੀਆਂ ਆਈਟਮਾਂ ਆ ਗਈਆਂ।
ਬਾਈ ਇਹ 350 ਰੁਪਏ ਦਾ ਇੱਕ ਦੇ ਦੇਣਾ ਆਪਾਂ ਨੇ 1500 ਵਾਲਾ ਪੀਸ। ਆ ਆਨਲਾਈਨ ਲੱਗੇ ਹੋਏ ਨੇ ਵੀਰੇ, ਚੈੱਕ ਕਰ ਸਕਦੇ ਹੋ।
ਹਾਂ, ਕਿਆ ਕਿਆ ਬਾਤ ਹੈ
ਸਿਰਫ ਆਪਾਂ ਨੇ 350 ਦਾ ਇੱਕ ਕਰ ਦੇਣਾ, 900 ਦੇ ਤਿੰਨ ਆਫਰ ਲਾਤੀ ਇਹਦੇ ਆਪਾਂ ਨੇ। ਆਈਟਮ ਖੋਲਣੀ ਤਾਂ ਬਾਅਦ ਚ ਸੀ, ਪਰ ਤੁਹਾਡੇ ਉਹ ਕਰਕੇ, ਸਾਰੇ ਭਰਾਵਾਂ ਕਰਕੇ ਆਈਟਮ ਆਪਾਂ ਹੁਣੀ ਖੋਲਣ ਲੱਗੇ ਆ, ਤੁਹਾਨੂੰ ਨਿਗਾਹ ਮਰਵਾ ਦਈਏ। ਸਭ ਤੋਂ ਪਹਿਲਾਂ ਬਾਈ ਇਹਦੀ MRP check ਕਰੋ ਜਰਾ।
ਬਾਈ, MRP check ਕਰਾ ਦਈਏ।
ਸਕੈਨ ਕੋਡ ਹੈ, ਸਾਰੇ ਸਕੈਨ ਕਰਕੇ ਆਨਲਾਈਨ ਨਿਕਲਣਗੇ ਪੀਸ।
ਠੀਕ ਹੈ, ਠੀਕ ਹੈ। 1700-1800 ਰੁਪਏ ਆ ਗਈ ਇਹਦੀ।
ਤੇ ਆ ਬਾਈ ਇਹ ਚ ਪਹਿਲਾਂ ਤਾਂ ਤੁਸੀਂ ਡਿਜ਼ਾਈਨ ਚੈੱਕ ਕਰੋ।
ਡਿਜ਼ਾਈਨ ਚੈੱਕ, ਮਤਲਬ ਮਾਲ ਹੁਣੀ ਖੋਲ ਰਹੇ ਹੋ ਹੈ।
ਹਾਂਜੀ ਹਾਂ ਬਾਈ, ਚੈੱਕ ਕਰੋ, ਇੱਕ ਤੋਂ ਇੱਕ ਡਿਜ਼ਾਈਨ ਹੈ ਇਹ ਚ।
ਕਿਆ ਮਾਲ ਚੈੱਕ
ਲਓ,
ਦੇਖੋ ਜੀ, ਬੋਰਿਆਂ ਦੇ ਬੋਰੇ ਆਏ ਪਏ ਨੇ ਤੇ ਬੋਰੇ ਭਰੇ ਪਏ ਨੇ।
ਸਾਰੇ MRP ਟੈਗ ਨਾਲ ਨੇ, ਅੰਦਰ ਫਰਾਂ ਲੱਗੀਆਂ ਹੋਈਆਂ ਨੇ, ਉਹ ਵੀ ਲੋਕਲ ਨਹੀਂ, ਬ੍ਰਾਂਡਡ ਪੀਸ ਸਾਰੇ।
ਮਤਲਬ ਹਲਕੇ ਪੀਸ ਨੇ, ਕੋਈ ਇਹ ਨਹੀਂ ਹੈਗੇ, ਬਹੁਤ ਹੈਵੀ ਪੀਸ ਨੇ।
ਆ ਬਾਈ ਸਾਰੇ ਬੋਰੇ ਭਰੇ ਪਏ ਨਾ ਆਹੀ ਮਾਲਾਂ ਦੇ, ਚੈੱਕ ਨਿਗਾਹ ਮਰਵਾ ਦਿਓ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ।
ਹਾਂ, ਕੀ ਬਾਤ ਹੈ।
ਤੇ ਬਾਈ ਇਹਦੇ ਰੇਟ ਦਾ ਜਿਹੜਾ ਰਹਿਣ ਵਾਲਾ ਹੈ, ਕੋਈ 1600 ਨਹੀਂ, ਕੋਈ 1700 ਰੁਪਏ ਨਹੀਂ, 400 ਰੁਪਏ ਦੀ ਇੱਕ ਦੇ ਦੇਣੀ ਆਪਾਂ ਨੇ, 1100 ਦੀਆਂ ਤਿੰਨ ਲੈ ਜਾਓ।
ਓਏ ਹੋਏ ਹੋਏ, ਮਤਲਬ 1700 ਦੀ ਇੱਕ ਮਿਲਦੀ ਆ ਮਾਰਕੀਟ 'ਚ, ਇੱਥੇ 1100 ਦੀਆਂ ਤਿੰਨ ਮਿਲੀ ਜਾਂਦੀਆਂ ਨੇ।
1100 ਦੀਆਂ ਤਿੰਨ ਦੇ ਦੇਣੀਆਂ ਆਪਾਂ ਨੇ। ਰੇਟ ਹੁੱਡੀ ਦਾ ਜਿਹੜਾ ਕਰਤਾ ਆਪਾਂ ਨੇ, ਕੋਈ 600 ਖਰਚਣ ਦੀ, ਕੋਈ 900 ਖਰਚਣ ਦੀ ਲੋੜ ਨਹੀਂ। 350 ਰੁਪਏ ਦੀ ਹੁੱਡੀ ਭਰਾ ਤੋਂ ਆ ਕੇ ਲੈ ਜਾਓ ਜਦ ਮਰਜੀ।
ਕੀ ਬਾਤ ਹੈ।
ਪੂਰੇ ਸੀਜ਼ਨ ਤੱਕ 350 ਹੀ ਰੇਟ ਰੱਖਣਾ ਇਹਦਾ। ਹੁੱਡੀ ਲੈ ਲਓ, ਸਵੈਟ ਸ਼ਰਟ ਲੈ ਲਓ, 350 ਰੁਪਏ ਸਿਰਫ।
ਇਹ ਤਾਂ ਕੋਈ ਮੈਨੂੰ ਚਿਰਾਗ ਹੱਥ ਲੱਗ ਗਿਆ ਲੱਗਦਾ ਤੁਹਾਡੇ ਜਿਹੜੇ ਇੰਨੇ।
ਬਾਈ ਆ ਆਹ ਚਿਰਾਗ ਇੱਕ ਪਰਸੋਂ ਹੀ ਆਇਆ ਚਿਰਾਗ ਭਰਾਵਾਂ ਲਈ, ਪ੍ਰੀ ਵਿੰਟਰ ਦੇ ਸ਼ਰਟਸ ਆਏ ਨੇ ਹੈਵੀ ਚ, ਚੈੱਕ ਕਰੋ।
ਅੱਛਾ, ਵਾਹ ਜੀ ਵਾਹ,
ਇਹ 150 ਪੀਸ ਬਾਈ ਕੱਲ ਖੋਲਿਆ ਸੀ, ਕੱਲ ਖਤਮ ਹੋ ਗਿਆ, ਅੱਜ ਦੁਬਾਰਾ ਖੋਲਣਾ ਪਿਆ ਆਪਾਂ ਨੂੰ।
ਬੱਲੇ ਬੱਲੇ ਬੱਲੇ। ਫਿਰ ਵੀਡੀਓ ਤੋਂ ਬਾਅਦ ਤਾਂ ਮੰਗਾ ਲਿਓ ਪੀਸ।
ਆ ਸ਼ਰਟ ਬਾਈ ਕੋਈ 800 ਦੀ ਵੇਚ ਰਿਹਾ, ਕੋਈ 900 ਦੀ ਵੇਚ ਰਿਹਾ, ਕੋਈ 1000 ਦੀ ਵੇਚ ਰਿਹਾ। ਬ੍ਰਾਂਡ ਚੈੱਕ ਕਰਾ ਦਿਓ ਭਰਾਵਾਂ ਨੂੰ।
ਇਹ ਡਿਜ਼ਾਈਨ ਉਹ ਨੇ ਜਿਹੜੇ ਆਨਲਾਈਨ ਵੀ ਲੋਕ ਬਹੁਤ ਸੇਲ ਕਰ ਰਹੇ ਨੇ।
ਬਾਈ ਪੋਲੋ ਪੋਲੋ ਰੋਲਾ ਪਾਇਆ ਪਿਆ, ਚੈੱਕ ਕਰੋ।
ਹਾਂ,
ਕੋਈ 900 ਨਹੀਂ, ਕੋਈ 1000 ਨਹੀਂ, 400 ਰੁਪਏ ਪੀਸ ਦੇ ਦੇਣਾ, ਜਿਹੜਾ ਮਰਜ਼ੀ ਪੀਸ ਲੈ ਲਓ।
ਬੱਲੇ ਬੱਲੇ, ਆ ਪਿਆ ਜੀ।
ਢੇਰਾਂ ਢੇਰ ਮਾਲ ਪਿਆ ਬਾਈ।
ਮਤਲਬ ਇਹ ਮਾਲ ਤਾਂ ਐਂ ਖਤਮ ਹੋ ਰਿਹਾ, ਆ ਰਿਹਾ ਨਾਲ ਦੀ ਨਾਲ ਖਤਮ ਹੋ ਰਿਹਾ।
ਬਾਈ ਨਾਲ ਤੁਸੀਂ ਚੈੱਕ ਤਾਂ ਕਰੋ ਕੁਆਲਿਟੀਆਂ, ਆ ਲਓ
ਕੁਆਲਿਟੀਆਂ ਚੈੱਕ ਕਰੋ, ਮਤਲਬ ਜਿਹੜਾ ਦੇਖਦਾ ਉਹ ਤਾਂ ਲੈ ਕੇ ਹੀ ਜਾਂਦਾ। ਕੀ ਬਾਤ ਹੈ, ਮਤਲਬ ਇਹ ਓਕੇ ਰਿਪੋਰਟ ਪੀਸ ਆ, ਮਤਲਬ ਵੇਟ ਕਰਨ ਦੀ ਲੋੜ ਨਹੀਂ ਹੈ, ਤਾਂ ਫਟਾਫਟ ਆਓ ਤੇ ਫਟਾਫਟ ਮਾਲ ਲੈ ਜਾਓ, ਫਾਇਦੇ ਹੋ ਜਾਣੇ।
ਸਾਰਾ ਕੁਝ ਬਾਈ ਓਕੇ ਰਿਪੋਰਟ ਪੀਸ ਨੇ। ਹਾਂ ਬਿਲਕੁਲ। ਪਹਿਲਾਂ ਤਾਂ ਕੁਆਲਿਟੀ ਚੈੱਕ ਕਰਾਓ ਭਰਾਵਾਂ ਨੂੰ।
ਕੀ ਬਾਤ ਹੈ,
3 ਥ੍ਰੈਡ ਚ ਹੈ, ਕੋਈ ਨਾਰਮਲ ਨਹੀਂ ਹੈਗਾ ਸਪਨ ਸਪੁਨ ਜਾਂ ਏਅਰ ਜੈਟ, ਉਹ ਵੇਚਦੇ ਹੀ ਨਹੀਂ ਆਪਾਂ, ਲਾਂਭੇ ਵਾਲਾ ਕੰਮ।
ਠੀਕ ਹੈ।
ਇਹ ਬਾਈ ਕੋਟਨ 3 ਥ੍ਰੈਡ ਦੀ ਪਹਿਲਾਂ ਵੈਰਾਈਟੀ ਚੈੱਕ ਕਰਾ ਦਿਓ ਤੁਹਾਨੂੰ। ਇਹ ਵੀ ਤੁਹਾਡੇ ਭਰਾ ਕੋਲ ਲੋਟ ਆਇਆ, ਸਾਰੇ ਬ੍ਰਾਂਡਡ ਪੀਸ ਨੇ ਬਾਈ, ਕੋਈ ਐ ਨਹੀਂ ਪ੍ਰਿੰਟ ਪ੍ਰਿੰਟ ਖਰਾਬ ਹੋ ਜਾਣਗੇ।
ਓਏ ਹੋਏ, ਇਹ ਵੀ ਬ੍ਰਾਂਡਡ ਪੀਸ ਹੈ, ਦੇਖੋ ਜੀ, ਕਰੋ ਚੈੱਕ। ਠੀਕ ਹੈ,
3 ਥ੍ਰੈਡ ਕੋਟਨ ਤੇ ਨਾਲੇ ਇਹਦਾ ਰੇਟ ਬਾਈ ਆਪਾਂ ਨੇ ਦੇ ਦੇਣਾ 450 ਰੁਪਏ ਕਰਤਾ, ਚਲੋ ਭਰਾਵਾਂ ਲਈ, ਕੋਈ 800 ਨਹੀਂ, 450 ਰੁਪਏ ਦਾ ਦੇ ਦੇਣਾ ਬਾਈ।
ਠੀਕ ਹੈ। ਉਹ 450 ਚ ਲੈ ਜਾਓ ਜੀ, ਤੋਹਫੇ ਲੈ ਜਾਓ ਤੋਹਫੇ।
ਡਿਜ਼ਾਈਨ ਦੇਖੋ ਕਿੰਨੇ ਨੇ ਚ, ਢੇਰਾਂ ਢੇਰ ਮਾਲ ਆਇਆ, ਪੂਰੀ ਹੈਵੀ ਹੈ, ਹੈਵੀ ਬਾਈ।
ਹਾਂ, ਡਿਜ਼ਾਈਨ ਹੀ ਡਿਜ਼ਾਈਨ, ਪੀਸ ਚੈੱਕ ਕਰੀ ਚੱਲੋ। ਘੈਂਟ ਘੈਂਟ ਡਿਜ਼ਾਈਨਰ ਪੀਸ ਹੈ 450 ਦਾ।
450 ਰੁਪਏ ਦੇ ਦੇਣੀ ਹੈ। ਉਸ ਤੋਂ ਬਾਅਦ ਬਾਈ ਪ੍ਰੀਮੀਅਮ, ਪਿਛਲੀ ਵਾਰ ਬਹੁਤ ਆਪਣੇ ਕਸਟਮਰ ਨੇ ਪ੍ਰੀਮੀਅਮ ਆਈਟਮ ਦੀ ਡਿਮਾਂਡ ਕਰੀ ਸੀ ਭਰਾ ਤੋਂ, ਤਾਂ ਭਰਾ ਤੁਹਾਡਾ ਸਪੈਸ਼ਲ ਪ੍ਰੀਮੀਅਮ ਫੈਕਟਰੀਆਂ ਲੱਭ ਲੱਭ ਕੇ ਪ੍ਰੀਮੀਅਮ ਮਾਲ ਲੈ ਕੇ ਆਇਆ।
ਅੱਛਾ, ਠੀਕ ਹੈ।
ਆਹ ਚੈੱਕ ਕਰੋ ਪਹਿਲਾਂ ਗੈਂਟ ਦੀ, ਤੇ MRP ਭਰਾ ਨੂੰ ਚੈੱਕ ਕਰਾ ਦਿਓ ਸਾਰੇ ਭਰਾਵਾਂ ਨੂੰ, MRP ਇਹਨਾਂ ਦੀ ਕਿੰਨੀਆਂ ਨੇ।
ਬੱਲੇ ਬੱਲੇ ਬੱਲੇ, 10,999, 11,000 ਦੀ।
11,000 ਦੀ ਬਾਈ, 1500 ਦੀਆਂ ਦੋ ਦੇ ਦੇਣੀਆਂ ਨੇ ਵੀ, 1500 ਦੀਆਂ ਦੋ।
ਇਹ ਤਾਂ ਫਿਰ ਮਹਿੰਗੀ ਦਿੰਦੇ ਹੋਵੋਗੇ। ਇਹ ਵੀ 1500 ਦੀਆਂ ਦੋ। ਕੀ ਬਾਤ ਹੈ, ਕੀ ਬਾਤ ਹੈ।
ਚੈੱਕ ਕਰੋ, ਆਹ ਕਲਰ ਚੈੱਕ ਕਰੋ, ਇਹ 'ਚ ਇੱਕ ਤੋਂ ਇੱਕ ਕਲਰ ਹੈ। ਜਿਹੜੇ ਫਲੋਰੈਂਟ ਕਲਰ ਪਾਉਣ ਵਾਲੇ ਨੇ ਮੇਰੇ ਭਰਾ, ਉਹਨਾਂ ਨੂੰ ਵੀ ਇਸ ਵਾਰ ਨਿਰਾਸ਼ ਨਹੀਂ ਕਰਨਾ, ਸਾਰੇ ਕਲਰ ਲੈ ਕੇ ਆਉਂਦੇ ਨੇ।
ਹਾਂ, ਜਿਹੜੇ ਮਤਲਬ ਇਸ ਤਰ੍ਹਾਂ ਚ ਮਤਲਬ ਸਾਰੀ ਰੇਂਜ ਮਿਲਣੀ ਹੈ ਇਸ ਵਾਰੀ, ਹਨਾ?
ਹਾਂ ਜੀ, ਆਹ ਬ੍ਰਾਂਡ ਦੀ ਲੋਅਰ ਲੈ ਕੇ ਆਂਦੀ ਹੈ ਬਾਈ, ਤੇ ਇਹਦਾ MRP check ਕਰਾ ਦਿਓ ਭਰਾਵਾਂ ਨੂੰ।
ਠੀਕ ਹੈ, ਠੀਕ ਹੈ, ਠੀਕ। 1799 ਰੁਪਏ, ਮਤਲਬ 1800 ਦਾ।
ਹਾਂ, ਸਕੈਨ ਕਰ ਲਿਓ ਚਾਹੇ ਪੀਸ ਨੂੰ, ਇਹ 'ਚ ਸਾਈਜ਼ ਸਾਰੇ ਮਿਲ ਜਾਣਗੇ ਤੁਹਾਡੇ ਭਰਾ ਕੋਲ, ਫੁੱਲ ਸਟਾਕ ਚੱਕਿਆ ਹੋਇਆ ਹੈ।
ਓਕੇ,
ਸਿਰਫ ਔਰ ਸਿਰਫ 600 ਰੁਪਏ ਦੀ ਕਰਤੀ ਬਾਈ ਲੋਅਰ, 1800 ਵਾਲੀ ਲੋਅਰ 600 ਰੁਪਏ ਦੀ ਲਾਇਓ ਆਪਣੀਆਂ ਭੈਣਾਂ ਵਾਲੀ।
ਬੱਲੇ ਬੱਲੇ, 600 ਰੁਪਏ ਦੇ ਵਿੱਚ ਨਹੀਂ ਟੁੱਟਣਗੇ। ਉਹ ਬੱਲੇ ਬੱਲੇ ਬੱਲੇ, ਦੇਖੋ ਜੀ,
MRP ਦੀ ਵੀ ਚੈੱਕ ਕਰਾ ਦਿਓ ਬਾਈ, Brand check ਕਰਾ ਦਿਓ, MRP ਚੈੱਕ ਕਰਾ ਦਿਓ।
ਇਹਦੀ ਤਾਂ MRP। ਠੀਕ ਹੈ ਜੀ।
ਇਹ ਵੀ 400 ਰੁਪਏ ਰੇਂਜ ਦੇ ਦੇਣਾ ਬਾਈ ਆਪਾਂ, ਸਿਰਫ 400
ਮਤਲਬ ਇਸ ਵਾਰੀ ਭੈਣਾਂ ਵਾਸਤੇ ਬਹੁਤ ਸੋਹਣੇ ਸੋਹਣੇ ਤੋਹਫੇ ਲੈ ਕੇ ਆਏ ਹੋ।
ਬਾਈ। ਆਹ ਦੇਖੋ ਤੁਸੀਂ ਤੋਹਫੇ ਦੇਖੋ, ਲਓ
ਕਲਰ ਕੰਬੀਨੇਸ਼ਨ ਦੇਖ ਲਓ, ਤੋਹਫੇ ਦੇਖ ਲਓ।
ਬ੍ਰਾਂਡ ਚੈੱਕ ਕਰਾ ਦਿਓ, ਸਾਰਾ ਕੁਝ ਚੈੱਕ ਕਰਾ ਦਿਓ ਇਹਦਾ।
ਹਾਂ, ਇਹ ਤਾਂ ਕੁਆਲਿਟੀ ਬਹੁਤ ਸੋਹਣੀ ਲੱਗਦੀ ਹੈ ਦੇਖਣ 'ਚ।
ਮੈਂ ਕਿਹਾ ਬਾਈ ਇਹ ਚ ਹਜ਼ਾਰਾਂ ਆਰਟੀਕਲ ਪਏ ਨੇ, ਜਿੰਨੇ ਮਰਜ਼ੀ ਲਈਓ। ਉਸ ਤੋਂ ਬਾਅਦ ਬਾਈ ਆ ਗਈ 3 ਥ੍ਰੈਡ ਦੀ ਹੁੱਡੀ ਆਈ ਹੈ, ਇੱਕ ਤੋਂ ਇੱਕ ਆਰਟੀਕਲ ਨੇ ਬਾਈ ਇਸ ਵਾਰ ਤਾਂ।
ਠੀਕ ਹੈ, ਹੁੱਡੀ ਆ ਗਈ ਜਿਹੜੀ, ਠੀਕ ਹੈ। ਇਹ ਤਾਂ
ਆਹ ਬ੍ਰਾਂਡ ਚੈੱਕ ਕਰਾ ਦਿਓ ਭਰਾਵਾਂ ਨੂੰ, ਤੇ ਇਹਦੀ MRP check ਕਰਾ ਦਿਓ।
ਠੀਕ ਹੈ। ਓ ਹੋ ਹੋ, 8000, ਠੀਕ ਹੈ।
ਬਹੁਤ ਹੀ ਸਸਤੇ ਰੇਟਾਂ ਦੇ ਦੇਣੀਆਂ ਬਾਈ ਆਪਾਂ ਨੇ ਆਈਟਮਾਂ, ਬਹੁਤ ਸਸਤੇ ਆਈਟਮਾਂ।
ਬੱਲੇ ਬੱਲੇ, ਕੀ ਬਾਤ ਹੈ। ਮਤਲਬ ਚੀਜ਼ਾਂ ਉਹ ਨੇ ਜਿਹੜੀਆਂ ਮੂੰਹੋਂ ਕਹਿੰਦੀਆਂ ਨੇ ਵੀ ਹਾਂ ਗੱਲਬਾਤ ਹੈਗੀ ਹੈ।
ਇੱਕ ਆਹ ਵਿੰਡ ਚੇਟਰ ਦਾ ਬਾਈ ਆਪਣੇ ਕੋਲ ਆਪਣੀ ਤਿਆਰ ਕਰਾਈ ਹੈ, ਵਿੰਡ ਚੇਟਰ ਦਾ ਸਟਾਕ ਦਿਖਾਓ ਭਰਾਵਾਂ ਨੂੰ।
ਅੱਛਾ ਜੀ, ਇਹ ਫੈਕਟਰੀਆਂ ਚੋਂ ਤਿਆਰ ਕਰਾ ਕਰਾ ਕੇ ਮੰਗਾਈ ਆ।
ਬਾਈ ਆਪਣਾ ਤਿਆਰ ਕਰਾ ਰਹੇ ਆ ਮਾਲ ਵਿੰਡ ਚੇਟਰ ਦਾ, ਆਰਟੀਕਲ ਤੁਹਾਨੂੰ ਦਿਖਾਣਾ ਹੈ।
ਠੀਕ ਹੈ, ਬੱਲੇ ਬੱਲੇ,
ਇੱਕ ਤੋਂ ਇੱਕ ਆਰਟੀਕਲ ਨੇ ਬਾਈ, ਆ ਕੋ ਕੈਪ ਕੂਪ ਵਾਲੇ।
ਠੀਕ ਹੈ।
ਬਹੁਤ ਆਰਟੀਕਲ ਨੇ ਬਾਈ, ਇਹ ਚਾਹ ਦੇਖੋ।
ਇਹ ਚ ਵੀ ਫਾਇਦਾ ਕਰ ਦੇਣਾ।
ਇਹ ਚ ਬਾਈ 5XL ਤੱਕ ਆਪਣੇ ਕੋਲ ਮਾਲ ਆਇਆ। ਇਹਦਾ ਫਾਇਦਾ ਜਿਹੜਾ ਸਭ ਤੋਂ 700 ਰੁਪਏ ਦੇ ਦੋ ਦੇ ਦੇਣੇ ਆਪਾਂ ਨੇ।
ਬੱਲੇ ਬੱਲੇ ਬੱਲੇ, 700 ਰੁਪਏ।
700 ਰੁਪਏ ਦੇ ਦੋ ਸਿਰਫ।
ਕੀ ਬਾਤ ਹੈ, ਮਤਲਬ ਮਾਲ ਜਿਹੜਾ ਹੈਗਾ ਹੱਥੋਂ ਹੱਥ ਵਿਕਣ ਵਾਲਾ ਮਾਲ ਹੈ।
ਆਹ ਦੇਖੋ ਬਾਈ, ਵੂਲਨ ਦੀ ਸ਼ਰਟ ਆਈ ਹੈ। ਇਹਦੇ ਬੂਟ ਦੀਆਂ ਹਰ ਚੀਜ਼ ਦੀ ਬੂਟ ਦੀ ਗਾਰੰਟੀਆਂ ਦਿੰਦੇ ਆ ਬਾਈ ਆਪਾਂ। ਸ਼ਰਟ ਦੀ ਬੂਟ ਦੀ ਗਾਰੰਟੀ ਹੈ। ਫੁੱਲ ਹੈਵੀ ਸ਼ਰਟ ਹੈ, ਡਬਲ ਪਾਕਟ ਦੇ। ਘੱਟੋ ਘੱਟ 50 ਆਰਟੀਕਲ ਆਪਣੇ ਕੋਲ ਪਏ ਨੇ। ਇਹ 1100 ਰੁਪਏ ਤਿੰਨ, 400 ਰੁਪਏ ਦਾ ਇੱਕ।
400 ਰੁਪਏ।
1100 ਤਿੰਨ ਦੇ ਦੇਣੇ ਨੇ ਭਰਾਵਾਂ ਨੂੰ।
ਤਿੰਨ ਲੈਣ ਤੇ ਉਹਦੇ ਵੀ ਫਾਇਦਾ ਕਰਨਾ, ਠੀਕ ਹੈ।
ਬਾਈ, ਇਹ ਚ 3XL ਤੱਕ ਪਿਆ ਆਪਣੇ ਕੋਲ size।
ਜੈਕਟਾਂ ਇਹ ਅਗਲੀ ਵੀਡੀਓ 'ਚ ਦਿਖਾਵਾਂਗੇ।
ਇਹ ਅਗਲੀ ਵੀਡੀਓ ਦਿਖਾਇਆ ਬਾਈ, ਭਰਾਵਾਂ ਨੂੰ ਸੈਂਪਲ ਦਿਖਾ ਦਿੰਦੇ ਆਪਾਂ।
Sample ਜਿਹਾ ਦਿਖਾ ਲੈਂਦੇ।
ਸਾਰਾ ਸਟਾਕ ਆਪਾਂ ਕੋਲ।
ਮਤਲਬ ਅੱਜ ਦਾ ਟ੍ਰੇਲਰ ਦੇਖ ਲਓ, ਫਿਲਮ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ।
ਜੈਕਟਾਂ ਧਮਾਕੇ ਪਾਣੇ ਨੇ ਅਗਲੀ ਵੀਡੀਓ ਭਰਾ। ਹੁਣ ਆਪਾਂ ਨੇ ਤਾਂ ਬਾਈ 3 ਲੱਖ ਵਿਊ ਦਾ ਆਪਾਂ ਨੇ ਉਹ ਰੱਖਿਆ ਟਾਰਗੇਟ, 3 ਲੱਖ ਵਿਊ। ਭਰਾਵਾਂ ਸਾਰੇ ਸ਼ੇਅਰ ਕਰਿਓ ਵੀਡੀਓ ਨੂੰ, ਵੱਧ ਤੋਂ ਵੱਧ ਪਿਆਰ ਦਈਓ। ਤੁਹਾਨੂੰ ਕੋਡ ਦਿਖਾਣੇ ਆ, ਇੱਕ ਤੋਂ ਇੱਕ ਕੋਡ ਮਿਲ ਜਾਣਗੇ ਮਾਈਨਸ ਵਾਲੇ ਸਾਰੇ।
ਮਤਲਬ ਇਹਨਾਂ ਦੇ ਵਿੱਚ ਵੱਡੇ ਵੱਡੇ ਧਮਾਕੇ ਫੇਰ ਲੈ ਕੇ ਹਾਜ਼ਰ ਹੋਵਾਂਗੇ। 3 ਲੱਖ ਦਾ ਟਾਰਗੇਟ ਆ, ਪੂਰਾ ਕਰੋ। ਤੇ ਇਹਨਾਂ ਦੀ ਜੈਕਟ ਦੀ ਮੈਂ ਤੁਹਾਨੂੰ ਇੱਕ ਕੁਆਲਿਟੀ ਦੱਸ ਦਿੰਦਾ ਕਿ ਜਿਹੜਾ ਆਪਾਂ ਮਾਰਕੀਟ ਚੋਂ ਲੈਂਦੇ ਆ, ਉਹ ਜ਼ਿਆਦਾਤਰ ਇਹਦੇ ਵਿੱਚ ਰੂੰ ਵਗੈਰਾ ਪਾਈ ਹੁੰਦੀ ਹੈ, ਜਿਹੜਾ ਪਲਾਸਟਿਕ ਵਾਲਾ ਫਾਈਬਰ ਹੁੰਦਾ। ਇਹਦੇ ਵਿੱਚ ਡੱਕ ਫੈਦਰ ਪਾਇਆ ਹੁੰਦਾ, ਮਤਲਬ ਡੱਕ ਫੈਦਰ ਸਭ ਤੋਂ ਜ਼ਿਆਦਾ ਗਰਮ ਹੁੰਦਾ। ਜਿੰਨੀ ਮਰਜ਼ੀ ਠੰਡ ਪਈ ਜਾਵੇ, ਕੋਸਟਲੀ ਬਹੁਤ ਹੁੰਦਾ।
ਕਾਸਟਲੀ ਹੁੰਦਾ ਨਾਲ।
ਇਹਨਾਂ ਦੀਆਂ ਜੈਕਟਾਂ 'ਚ ਮਿਲੂਗਾ ਤੁਹਾਨੂੰ, ਹੋਰ ਕਿਤੋਂ ਨਹੀਂ ਮਿਲਣਾ। ਇਸ ਕਰਕੇ ਸ਼ੇਅਰ ਜ਼ਰੂਰ ਕਰੋ, ਵੀਰੇ ਨੂੰ ਸਪੋਰਟ ਕਰੋ, ਕਿਉਂਕਿ ਇਸ ਤਰ੍ਹਾਂ ਦੇ ਰੇਟ ਪੂਰਾ ਪੰਜਾਬ ਕੀ, ਮੈਂ ਕਹਿੰਦਾ ਦਿੱਲੀ ਘੁੰਮਿਆ ਤੁਹਾਨੂੰ ਉੱਥੇ ਨਹੀਂ ਮਿਲਣੇ। ਇਸ ਕਰਕੇ ਵੀਡੀਓ ਸ਼ੇਅਰ ਕਰ ਦਿਓ, ਪਿਆਰ ਦਿਓ ਤੇ ਅੱਗੇ ਵੀ ਇਸ ਤਰ੍ਹਾਂ ਦੇ ਧਮਾਕੇ ਤਾਂ ਕਿ ਆਪਾਂ ਲੈ ਕੇ ਆਉਂਦੇ ਰਹੀਏ। ਮਿਲਦੇ ਰਹਾਂਗੇ ਜੀ ਅੱਗੇ ਵੀ ਇਹਨਾਂ ਦੀ ਵੀਡੀਓ ਦੇ ਨਾਲ। ਧੰਨਵਾਦ।